ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਖਾੜਕੂ ਸਾਖੀ, ਸਰਦਾਰ ਦਲਜੀਤ ਸਿੰਘ ਹੋਣਾ ਦੀ ਲਿਖੀ ਹੋਈ। ਪਿਛਲੀ ਵੀਡੀਓ ਵਿੱਚ ਆਪਾਂ ਪੜ੍ਹ ਚੁੱਕੇ ਹਾਂ ਮਾਸਟਰ ਜੀ। ਲੜੀ ਜੋੜਨ ਲਈ ਪਿਛਲੀਆਂ ਰਿਕਾਰਡਡ ਵੀਡੀਓਜ਼ ਨੂੰ ਸੁਣ ਲਿਆ ਜਾਵੇ। ਇਸ ਵੀਡੀਓ ਵਿੱਚ ਅੱਜ ਆਪਾਂ ਬਾਬਾ ਪਿਆਰਾ ਸਿੰਘ ਜੀ ਬਾਰੇ ਪੜਾਂਗੇ। ਅਧਿਆਏ ਦਾ ਨਾਮ ਹੈ ਬਾਬਾ ਪਿਆਰਾ ਸਿੰਘ। ਮੈਂ ਪਾਕਿਸਤਾਨ ਵਿੱਚ ਸੀ ਤਾਂ ਉੱਥੇ ਚੌਧਰੀਆਂ ਲਹਿੰਦੇ ਪੰਜਾਬ ਵਿੱਚ ਸਾਡੇ ਮਦਦਗਾਰ ਨੇ ਦੱਸਿਆ ਕਿ ਤੁਹਾਨੂੰ ਕੋਈ ਮਿਲਣਾ ਚਾਹੁੰਦਾ ਹੈ, ਜਿਸ ਨੂੰ ਅਸੀਂ ਮਹਿਮਾਨ ਵਜੋਂ ਕਾਫੀ ਸਮੇਂ ਤੋਂ ਕਰਾਚੀ ਰੱਖਿਆ ਹੋਇਆ ਹੈ। ਉੱਥੇ ਜਥੇਬੰਦੀਆਂ ਦੇ ਹਿਸਾਬ ਨਾਲ ਬੰਦਿਆਂ ਨੂੰ ਰੱਖਿਆ ਜਾਂਦਾ ਸੀ। ਉਸ ਵਕਤ ਅਸੀਂ ਪੰਥਕ ਕਮੇਟੀ ਅਤੇ ਪੰਜ ਜਥੇਬੰਦੀਆਂ ਦੇ ਸਿੰਘ ਇੱਕ ਥਾਂ ਰਹਿੰਦੇ ਸਾਂ। ਅਗਲੇ ਦੋ ਕੁ ਦਿਨਾਂ ਵਿੱਚ ਉਹ ਸਾਡੇ ਕੋਲ ਉਸ ਸਿੰਘ ਨੂੰ ਛੱਡ ਗਏ। ਇਹ ਸਿੰਘ ਦਾ ਨਾਂ ਬਾਬਾ ਪਿਆਰਾ ਸਿੰਘ ਸੀ, ਜੋ ਛੋਟੇ ਕੱਦ, ਇਕਹਿਰੇ ਸਰੀਰ ਅਤੇ ਹਲਕੀ ਜਿਹੀ ਦਾੜ੍ਹੀ, ਕਣਕ ਵੰਨੇ ਰੰਗ ਦਾ ਸੀ। ਇਹ ਪਿੱਛੋਂ ਫਤਿਹਗੜ੍ਹ ਸਾਹਿਬ ਜਾਂ ਰੋਪੜ ਦੇ ਕਿਸੇ ਪਿੰਡ ਦਾ ਸੀ। ਇਹਦੇ ਅਸਲ ਨਾਮ ਬਾਰੇ ਵੀ ਪਤਾ ਨਹੀਂ ਹੈ, ਹੋ ਸਕਦਾ ਹੈ ਕੋਈ ਹੋਰ ਹੋਵੇ, ਪਰ ਇਹ ਸਿੰਘਾਂ ਵਿੱਚ ਬਾਬਾ ਪਿਆਰਾ ਸਿੰਘ ਕਰਕੇ ਹੀ ਜਾਣਿਆ ਜਾਂਦਾ ਸੀ। ਇਸ ਨੂੰ ਸਤਨਾਮ ਸਿੰਘ ਛੀਨਾ ਭਿੰਡਰਾਂ ਵਾਲੇ, ਟਾਈਗਰ ਫੋਰਸ ਆਫ ਖਾਲਿਸਤਾਨ ਸੰਘਾ, ਜੋ ਉਸ ਵਕਤ ਯੂਪੀ ਵਿੱਚ ਸਰਗਰਮ ਸੀ, ਨੇ ਹਥਿਆਰਾਂ ਲਈ ਭੇਜਿਆ ਸੀ। ਇਹਦੇ ਨਾਲ ਇੱਕ ਨਕਸਲੀ ਸਾਥੀ ਵੀ ਸੀ। ਇਹ ਦੋਵੇਂ ਜਾਣੇ ਬੜੇ ਹੀ ਔਖੇ ਹੋ ਕੇ ਗੁਜਰਾਤ ਦੇ ਸਮੁੰਦਰੀ ਰਸਤੇ ਰਾਹੀਂ ਪਾਕਿਸਤਾਨ ਆਏ ਸਨ। ਸਾਡੇ ਲਈ ਇਹ ਰਸਤਾ ਬਿਲਕੁਲ ਨਵਾਂ ਅਤੇ ਅਣਜਾਣ ਸੀ। ਚੌਧਰੀਆਂ ਦੇ ਹਿਸਾਬ ਨਾਲ ਵੀ ਇਹ ਰਸਤਾ ਔਖਾ ਸੀ, ਕਿਉਂਕਿ ਦੂਰ ਤੱਕ ਮਾਰੂਥਲ, ਦਲਦਲ ਅਤੇ ਸਮੁੰਦਰ ਦਾ ਫੈਲਾਵ ਸੀ। ਇੱਥੇ ਵਿਚਕਾਰ ਕੋਈ ਵੀ ਵਸੋਂ ਨਹੀਂ ਸੀ। ਚੌਧਰੀਆਂ ਨੂੰ ਵੀ ਬਹੁਤ ਹੈਰਾਨੀ ਹੋਈ ਜਦੋਂ ਉਹ ਦੋਵੇਂ ਜਾਣੇ ਬੇੜੀ ਰਾਹੀਂ ਉੱਥੇ ਪਹੁੰਚ ਗਏ। ਇਹਨਾਂ ਨੇ ਦੱਸਿਆ ਵੀ ਕਿ ਕਿਸ ਨੂੰ ਮਿਲਣਾ ਹੈ, ਪਰ ਇੱਕ ਤਾਂ ਉਹ ਨਵੇਂ ਰਸਤੇ ਰਾਹੀਂ ਆਏ ਸਨ ਅਤੇ ਦੂਜਾ ਪਿਆਰਾ ਸਿੰਘ ਦੇ ਨਾਲ ਵਾਲਾ ਬੰਦਾ ਨਕਸਲੀ ਸੀ। ਇਸ ਕਰਕੇ ਉਹਨਾਂ ਦੀ ਆਮਦ ਦੇ ਹਾਲਾਤ ਸਹਿਜ ਨਹੀਂ ਸਨ। ਉਹਨਾਂ ਤੋਂ ਕਾਫੀ ਚਿਰ ਪੁੱਛਗਿੱਛ ਵੀ ਕੀਤੀ ਗਈ ਅਤੇ ਕਰਾਚੀ ਹੀ ਰੱਖਿਆ ਗਿਆ। ਬਾਬਾ ਪਿਆਰਾ ਸਿੰਘ ਨੂੰ ਨਕਸਲੀ ਬੰਦੇ ਨਾਲੋਂ ਅੱਡ ਕਰ ਲਿਆ ਤੇ ਸਾਡੇ ਕੋਲ ਭੇਜ ਦਿੱਤਾ ਗਿਆ। ਸ਼ਾਇਦ ਨਕਸਲੀਆਂ ਨਾਲ ਪਾਕਿਸਤਾਨ ਦੀ ਇਹ ਪਹਿਲੀ ਮਿਲਣੀ ਸੀ। ਉਹਨਾਂ ਨੇ ਉਸ ਨਾਲ ਵੱਖਰੇ ਰੂਪ ਵਿੱਚ ਕੋਈ ਸਬੰਧ ਬਣਾਇਆ ਜਾਂ ਕੀ ਕੀਤਾ, ਉਹਦੇ ਬਾਰੇ ਸਾਨੂੰ ਪਤਾ ਨਹੀਂ ਹੈ। ਬਾਬਾ ਪਿਆਰਾ ਸਿੰਘ ਬਚਪਨ ਤੋਂ ਹੀ ਕਾਰ ਸੇਵਾ ਵਾਲੇ ਬਾਬਿਆਂ ਨਾਲ ਰਿਹਾ ਸੀ। ਉੱਥੇ ਹੀ ਜਵਾਨ ਹੋਇਆ। ਉਹਨਾਂ ਦੇ ਡੇਰੇ ਵਿੱਚ ਡਰਾਈਵਰੀ ਕਰਨ ਲੱਗਾ। ਡਰਾਈਵਰੀ ਕਰਦਿਆਂ ਮੁਸਾਫਰੀ ਦੀ ਦੁਨੀਆ ਵਿੱਚ ਆ ਗਿਆ। ਜਦੋਂ ਉਹ ਯੂਪੀ ਬਿਹਾਰ ਵਿੱਚ ਗੱਡੀ ਚਲਾਉਂਦਾ ਸੀ ਤਾਂ ਨਕਸਲੀਆਂ ਨਾਲ ਰਾਬਤਾ ਹੋ ਗਿਆ। ਨਕਸਲੀਆਂ ਤੋਂ ਉਹਦਾ ਸੰਬੰਧ ਤਰਾਈ ਵਿੱਚ ਸਤਨਾਮ ਸਿੰਘ ਛੀਨੇ ਨਾਲ ਹੋ ਗਿਆ। ਉਸ ਵੇਲੇ ਉਹਦੀ ਉਮਰ ਚਾਲੀ ਪੰਤਾਲੀ ਸਾਲ ਦੀ ਸੀ।
ਉਸ ਵੇਲੇ ਨਕਸਲੀਆਂ ਅਤੇ ਸਿੰਘਾਂ ਦੀ ਸਾਂਝੀ ਲੋੜ ਹਥਿਆਰ ਸਨ। ਗੁਜਰਾਤ ਦੇ ਸਰਹੱਦੀ ਇਲਾਕਿਆਂ ਵਿੱਚ ਗੱਡੀ ਚਲਾਉਣ ਕਰਕੇ ਉਹਨੂੰ ਇੱਥੋਂ ਦਾ ਭੇਤ ਸੀ। ਇਸ ਕਰਕੇ ਇੱਥੋਂ ਦੇ ਰਾਹਾਂ ਵਿੱਚੋਂ ਰਾਹ ਬਣਾ ਕੇ ਉਹ ਪਾਕਿਸਤਾਨ ਪਹੁੰਚ ਗਿਆ। ਬਾਬੇ ਦਾ ਸੁਭਾਅ ਬਹੁਤ ਹਾਸੇ ਮਜ਼ਾਕ ਵਾਲਾ ਸੀ ਅਤੇ ਸਦਾ ਖੁਸ਼ ਰਹਿਣ ਵਾਲਾ ਬੰਦਾ ਸੀ। ਉਹ ਹੋਰਾਂ ਨੂੰ ਵੀ ਖੁਸ਼ ਕਰੀ ਰੱਖਦਾ ਸੀ। ਜਦੋਂ ਉਹ ਉੱਥੇ ਆਇਆ ਤਾਂ ਥੋੜ੍ਹੇ ਸਮੇਂ ਵਿੱਚ ਹੀ ਸਾਰਿਆਂ ਨਾਲ ਘੁਲ ਮਿਲ ਗਿਆ। ਉਹ ਸਭ ਦਾ ਮਨਪਸੰਦ ਬਣ ਗਿਆ, ਕਿਉਂਕਿ ਉਹ ਗੱਲਾਂ ਦੀ ਲੜੀ ਟੁੱਟਣ ਨਹੀਂ ਦਿੰਦਾ ਸੀ। ਉਹਦੇ ਕੋਲ ਗੱਲਾਂ ਦਾ ਅਮੁੱਕ ਭੰਡਾਰ ਸੀ। ਹਰ ਵਾਰ ਨਵੀਂ ਤੋਂ ਨਵੀਂ ਗੱਲ ਸੁਣਾਉਣੀ। ਉਹਦੇ ਕੋਲ ਖੁਸ਼ ਅਤੇ ਹੈਰਾਨ ਕਰਨ ਵਾਲੀਆਂ ਗੱਲਾਂ ਦੇ ਖਜ਼ਾਨੇ ਸਨ। ਉਹ ਪੰਜਾਬ ਵਿੱਚ ਬਹੁਤਾ ਨਹੀਂ ਗਿਆ ਸੀ, ਪਰ ਉਹਦੇ ਕਹਿਣ ਮੁਤਾਬਕ ਉਹਨੇ ਭਾਰਤ ਦੇ ਸਾਰੇ ਸੂਬਿਆਂ ਦਾ ਪਾਣੀ ਪੀਤਾ ਹੋਇਆ ਸੀ। ਹਰ ਸੂਬੇ ਦੀ ਥੋੜ੍ਹੀ ਬਹੁਤੀ ਬੋਲੀ ਵੀ ਬੋਲ ਲੈਂਦਾ ਸੀ। ਗੁਜਰਾਤੀ, ਮਰਾਠੀ, ਰਾਜਸਥਾਨੀ, ਭੋਜਪੁਰੀ, ਖਾਸ ਕਰਕੇ ਨਕਸਲੀ ਇਲਾਕਿਆਂ ਦੀ ਬੋਲੀ ਬਹੁਤ ਚੰਗੀ ਤਰ੍ਹਾਂ ਬੋਲ ਲੈਂਦਾ ਸੀ। ਬਚਪਨ ਤੋਂ ਹੀ ਸੇਵਾ ਅਤੇ ਮੁਸਾਫਰੀ ਵਿੱਚ ਰਿਹਾ ਹੋਣ ਕਰਕੇ ਉਸ ਦੇ ਸੁਭਾਅ ਵਿੱਚ ਦੁਨੀਆ ਨਾਲੋਂ ਇੱਕ ਅਲਹਿਦਗੀ ਆ ਗਈ ਸੀ। ਉਹ ਥੋੜ੍ਹਾ ਜਿਹਾ ਖਾਂਦਾ ਸੀ, ਪਹਿਨਣ ਦਾ ਕੋਈ ਸ਼ੌਕ ਨਹੀਂ ਸੀ, ਸੌਂਦਾ ਵੀ ਥੋੜ੍ਹਾ ਸੀ। ਉਹਨੂੰ ਗੁਰੂ ਗ੍ਰੰਥ ਸਾਹਿਬ ਉੱਤੇ ਅਟੁੱਟ ਭਰੋਸਾ ਸੀ, ਪਰ ਪਾਠ ਘੱਟ ਕਰਦਾ ਸੀ। ਤੜਕੇ ਜਾਂ ਰਾਤੀਂ ਇਕੱਲਿਆਂ ਬੈਠਾ ਰਹਿੰਦਾ ਸੀ। ਜਦੋਂ ਮੇਰੇ ਨਾਲ ਕਾਫੀ ਖੁੱਲ੍ਹ ਗਿਆ ਸੀ ਤਾਂ ਇੱਕ ਦਿਨ ਕਹਿਣ ਲੱਗਾ ਕਿ ਮੈਂ ਗੁਟਕਾ ਜਾਂ ਪੋਥੀ ਇਸ ਕਰਕੇ ਨਹੀਂ ਫੜਦਾ ਕਿ ਮੈਨੂੰ ਡਰ ਲੱਗਦਾ ਹੈ ਕਿ ਇਹ ਮੈਲਾ ਸਰੀਰ ਹੈ, ਉਹ ਰੱਬ ਦੀ ਜਾਤ ਹੈ। ਇਸ ਕਰਕੇ ਮੇਰਾ ਜਦੋਂ ਵੀ ਪਾਠ ਕਰਨ ਨੂੰ ਜੀਅ ਕਰਦਾ ਹੈ, ਜਾਂ ਤਾਂ ਪਾਠ ਸੁਣ ਲੈਂਦਾ ਹਾਂ ਜਾਂ ਮੂਲ ਮੰਤਰ ਅਤੇ ਚੌਪਈ ਸਾਹਿਬ ਦੇ ਪਾਠ ਜੋ ਜ਼ਬਾਨੀ ਕੰਠ ਹੈ ਉਹ ਕਰ ਲੈਂਦਾ ਹਾਂ। ਮੈਨੂੰ ਇਸੇ ਤਰ੍ਹਾਂ ਹੀ ਸ਼ਾਂਤੀ ਮਿਲਦੀ ਹੈ। ਲੰਗਰ ਬਣਾਉਣਾ ਅਤੇ ਵਰਤਾਉਣਾ ਉਸ ਦਾ ਪਹਿਲਾ ਸ਼ੌਕ ਸੀ। ਉਹ ਚਾਹੇ ਕਿਸੇ ਡੇਰੇ ਤੇ ਸੀ ਜਾਂ ਨਕਸਲੀਆਂ ਵਿੱਚ ਜਾਂ ਸਿੰਘਾਂ ਵਿੱਚ, ਸਭ ਥਾਂ ਉਹਨੇ ਇਹ ਕੰਮ ਨਹੀਂ ਛੱਡਿਆ। ਸਾਡੇ ਕੋਲ ਵੀ ਉਹ ਇਹ ਸੇਵਾ ਆਪ ਹੀ ਲੈਂਦਾ ਸੀ। ਇਹ ਕੰਮ ਵਿੱਚ ਉਹ ਜੀ ਜਾਨ ਨਾਲ ਜੁਟ ਜਾਂਦਾ ਸੀ। ਉਹ ਲੰਗਰ ਨਾਲ ਇੱਕ ਰੂਪ ਹੀ ਹੋ ਜਾਂਦਾ ਸੀ। ਉਹਦੇ ਜਾਣ ਤੋਂ ਬਾਅਦ ਉਹਦਾ ਚੇਤਾ ਲੰਗਰ ਨਾਲ ਜੁੜ ਕੇ ਵੀ ਆਉਂਦਾ ਰਿਹਾ। ਉਹਦਾ ਪੱਕਾ ਪਹਿਰਾਵਾ ਇਹੋ ਸੀ: ਚੋਲਾ ਕਛਹਿਰਾ, ਸਿਰ ਤੇ ਸਾਫਾ, ਮੋਢੇ ਲੋਈ, ਪੈਰੀਂ ਸਾਦੀ ਜੁੱਤੀ। ਇਹਦੇ ਬਿਨਾਂ ਕੋਈ ਸ਼ੈ ਉਹਦੇ ਪਹਿਰਾਵੇ ਦਾ ਜ਼ਰੂਰੀ ਅੰਗ ਨਹੀਂ ਸੀ। ਉਹਦੇ ਕਹਿਣ ਅਨੁਸਾਰ ਉਹ ਜੰਗਲਾਂ ਵਿੱਚ ਵੀ ਏਦਾਂ ਹੀ ਰਿਹਾ। ਡਰਾਈਵਰੀ ਵੀ ਉਹਨੇ ਇਸੇ ਬਾਣੇ ਵਿੱਚ ਹੀ ਕੀਤੀ। ਗੱਡੀ ਚਲਾਉਣਾ ਉਹਦਾ ਦੂਜਾ ਸ਼ੌਕ ਸੀ। ਇਹ ਕੰਮ ਉਹਨੇ ਜੀਵਨ ਨਿਰਬਾਹ ਲਈ ਨਹੀਂ ਸਿੱਖਿਆ ਸੀ ਅਤੇ ਨਾ ਹੀ ਰੋਜੀ ਰੋਟੀ ਲਈ ਕਰਦਾ ਸੀ। ਰੋਟੀ ਤਾਂ ਉਹਨੂੰ ਕਿਤੇ ਵੀ ਮਿਲ ਸਕਦੀ ਸੀ, ਕਿਉਂਕਿ ਉਹਦੀਆਂ ਲੋੜਾਂ ਹੀ ਬਹੁਤ ਥੋੜ੍ਹੀਆਂ ਸਨ। ਮੁਸਾਫਰੀ ਉਹਦੇ ਜੀਵਨ ਦਾ ਹਿੱਸਾ ਸੀ। ਸ਼ਾਇਦ ਉਹਦੇ ਦਿਮਾਗ ਵਿੱਚ ਆਪਣਾ ਘਰ ਵਰਗੀ ਥਾਂ ਦਾ ਕੋਈ ਖਿਆਲ ਹੀ ਨਹੀਂ ਸੀ, ਇਸ ਲਈ ਉਹ ਮੁਸਾਫਰੀ ਨੂੰ ਹੀ ਜ਼ਿੰਦਗੀ ਜਾਣਦਾ ਸੀ। ਮੁਸਾਫਰੀ ਦਾ ਸਾਧਨ ਡਰਾਈਵਰੀ ਸੀ, ਇਸ ਕਰਕੇ ਉਹ ਇਹਨੂੰ ਕੰਮ ਨਹੀਂ ਜੀਵਨ ਸਮਝਦਾ ਸੀ। ਨਵੇਂ-ਨਵੇਂ ਲੋਕਾਂ ਨੂੰ ਮਿਲਣਾ ਅਤੇ ਨਵੀਆਂ ਥਾਵਾਂ ਵੇਖਣਾ ਵੀ ਉਹਦਾ ਤੀਜਾ ਸ਼ੌਕ ਕਹਿ ਸਕਦੇ ਹਾਂ, ਜੋ ਮੁਸਾਫਰੀ ਨਾਲ ਹੀ ਜੁੜਿਆ ਹੋਇਆ ਹੈ। ਉਹ ਸਭ ਭਾਂਤ ਦੇ ਲੋਕਾਂ ਨਾਲ ਖੁਸ਼ ਰਹਿ ਲੈਂਦਾ ਸੀ। ਕਾਰ ਸੇਵਾ ਤੋਂ ਡਰਾਈਵਰੀ, ਇਸ ਤੋਂ ਨਕਸਲੀ ਅਤੇ ਫਿਰ ਸਿੰਘਾਂ ਨਾਲ ਮੇਲ। ਇਹ ਸਫ਼ਰ ਅਸਲ ਵਿੱਚ ਨਵੇਂ ਲੋਕਾਂ ਨੂੰ ਮਿਲਣ ਅਤੇ ਨਵੀਆਂ ਥਾਵਾਂ ਨੂੰ ਵੇਖਣ ਜਾਣਨ ਦੀ ਹੀ ਰੁਚੀ ਦਾ ਹੀ ਰੂਪ ਸੀ। ਉਹਨੂੰ ਚੌਥਾ ਸ਼ੌਕ ਹਥਿਆਰਾਂ ਦਾ ਸੀ। ਇਹ ਅਜੀਬ ਗੱਲ ਸੀ ਕਿ ਉਹ ਹਥਿਆਰਬੰਦ ਸੰਘਰਸ਼ ਦਾ ਪੱਕਾ ਮੁਦਈ ਸੀ, ਪਰ ਉਹਨੂੰ ਹਮਲੇ ਕਰਨ ਦਾ ਸ਼ੌਕ ਨਹੀਂ ਸੀ। ਮੈਨੂੰ ਲੱਗਿਆ ਕਿ ਉਹਨੂੰ ਬੰਦਿਆਂ ਦਾ ਹਿੰਸਾ ਨਾਲ ਮਰਨਾ ਚੰਗਾ ਨਹੀਂ ਲੱਗਦਾ ਸੀ, ਪਰ ਹਥਿਆਰ ਰੱਖਣ ਚੁੱਕਣ ਦਾ, ਹਥਿਆਰਾਂ ਸੰਗ ਰਹਿਣ ਦਾ ਸੁਦਾਈ ਸੀ। ਇਸ ਕੰਮ ਲਈ ਉਹ ਹਰ ਜ਼ਿੰਮੇਵਾਰੀ ਕਬੂਲ ਲੈਂਦਾ ਸੀ। ਉਹ ਬਹੁਤਾ ਪੜ੍ਹਿਆ ਹੋਇਆ ਨਹੀਂ ਸੀ, ਪਰ ਉਹ ਬਗਾਵਤਾਂ ਦਾ ਬਹੁਤ ਹਾਮੀ ਸੀ। ਉਹਦੇ ਨਾਲ ਰਹਿ ਕੇ ਇਹੋ ਮਹਿਸੂਸ ਹੋਇਆ ਕਿ ਉਹਦੇ ਧੁਰ ਅੰਦਰ ਬਾਗੀ ਬੈਠਾ ਹੋਇਆ ਸੀ। ਸਿੱਖੀ ਵਿੱਚ ਜਨਮ ਨੇ ਉਹਦੇ ਵਿੱਚ ਲੋਕ ਭਲਾਈ ਦਾ ਤੱਤ ਵੀ ਭਰ ਦਿੱਤਾ ਸੀ। ਉਹਦਾ ਦਿਲ ਕਰਦਾ ਸੀ ਜਿੱਥੇ ਵੀ ਬਗਾਵਤ ਹੋ ਰਹੀ ਹੈ, ਉਹ ਉਹਦੇ ਵਿੱਚ ਸ਼ਾਮਲ ਹੋ ਜਾਵੇ। ਉਹਨੇ ਮੈਨੂੰ ਜੰਗਲਾਂ ਵਿੱਚ ਨਕਸਲੀਆਂ ਨਾਲ ਰਹਿਣ ਦੇ ਬਹੁਤ ਵਾਕਿਆਤ ਸੁਣਾਏ, ਜਿਸ ਤੋਂ ਲੱਗਦਾ ਸੀ ਕਿ ਉਹਦਾ ਸੰਘਰਸ਼ ਨਾਲ ਐਸਾ ਰਿਸ਼ਤਾ ਬਣ ਗਿਆ ਸੀ ਕਿ ਉਹਦਾ ਜੀਵਨ ਹਥਿਆਰਬੰਦ ਸੰਘਰਸ਼ ਤੋਂ ਬਿਨਾਂ ਅਧੂਰਾ ਸੀ। ਬ੍ਰਾਹਮਣਵਾਦ ਦਾ ਉਹ ਕੱਟੜ ਵਿਰੋਧੀ ਸੀ। ਉਹ ਹਰ ਗੱਲ ਵਿੱਚ ਇਸ ਨੂੰ ਲੈ ਆਉਂਦਾ ਸੀ ਅਤੇ ਉਹਦਾ ਸਾਰਾ ਵਿਰੋਧ ਇਸੇ ਉੱਤੇ ਹੀ ਕੇਂਦਰਿਤ ਸੀ। ਸਿੱਖਾਂ ਵਿੱਚ ਪਨਪ ਰਹੀ ਬ੍ਰਾਹਮਣਵਾਦੀ ਜਮਾਤ ਉਸ ਨੂੰ ਬਹੁਤ ਚੁੱਭਦੀ ਸੀ, ਜਿਸ ਨੇ ਸਿਆਸੀ ਅਤੇ ਧਾਰਮਿਕ ਖੇਤਰ ਵਿੱਚ ਅਤੇ ਹੋਰ ਸਭ ਖੇਤਰਾਂ ਵਿੱਚ ਅਸਰ ਪਾ ਲਿਆ ਸੀ। ਇਸ ਗੱਲ ਕਰਕੇ ਉਹਦਾ ਕਈ ਵਾਰ ਹੋਰਨਾਂ ਸਿੰਘਾਂ ਨਾਲ ਇਸ ਨੁਕਤੇ ਉੱਤੇ ਤਕਰਾਰ ਵੀ ਹੋ ਜਾਂਦਾ ਸੀ, ਕਿਉਂਕਿ ਜਿੱਥੇ ਵੀ ਉਹਨੂੰ ਖਾੜਕੂ ਸਫਾਂ ਵਿੱਚ ਬ੍ਰਾਹਮਣਵਾਦ ਦਾ ਅਸਰ ਲੱਗਦਾ ਸੀ, ਉਹ ਉਹਦੇ ਉੱਤੇ ਇੱਕਦਮ ਉਸੇ ਵੇਲੇ ਉਂਗਲ ਚੁੱਕਦਾ ਸੀ। ਇੱਕ ਵਾਕਿਆਤ ਉਹਦੇ ਵਿਚਾਰਾਂ ਦਾ ਅਹਿਸਾਸ ਕਰਾਉਣ ਵਾਲਾ ਹੈ। ਇੱਕ ਵਾਰ ਕੁਝ ਸਿੰਘਾਂ ਨਾਲ ਉਹ ਖਾਲਿਸਤਾਨ ਬਾਰੇ ਗੱਲਾਂ ਕਰਦਿਆਂ ਕਰਦਿਆਂ ਉਲਝ ਪਿਆ। ਉਹਨਾਂ ਸਿੰਘਾਂ ਵਿੱਚ ਜਿਹੜੇ ਗੱਲ ਕਰਨ ਵਾਲੇ ਸਨ, ਉਹ ਆਮ ਤਰੀਕੇ ਨਾਲ ਹੀ ਖਾਲਿਸਤਾਨ ਦੀ ਹੱਦ ਅੰਬਾਲੇ ਜਾਂ ਪਾਣੀਪਤ ਤੱਕ ਮਿੱਥ ਰਹੇ ਸਨ। ਉਹ ਲਗਭਗ ਅਨਪੜ੍ਹ ਬੰਦਾ ਸੀ ਅਤੇ ਰਾਜਨੀਤੀ ਦੀ ਇਹ ਹੱਦਬੰਦੀ ਵਾਲੀ ਗੱਲ ਤੋਂ ਅਣਜਾਣ ਤਾਂ ਭਾਵੇਂ ਨਾ ਕਿਹਾ ਜਾਵੇ, ਪਰ ਆਕੀ ਜ਼ਰੂਰ ਸੀ। ਉਹਦੀ ਗੁਰੂ ਉੱਤੇ ਅਟੁੱਟ ਸ਼ਰਧਾ ਅਤੇ ਬ੍ਰਾਹਮਣਵਾਦ ਵਿਰੋਧੀ ਵਿਚਾਰ ਕਾਰਨ ਉਹ ਆਪਣੀ ਗੱਲ ਉੱਤੇ ਪੱਕਾ ਸੀ ਕਿ ਖਾਲਿਸਤਾਨ ਨੂੰ ਇਹ ਹੱਦਬੰਦੀ ਵਿੱਚ ਨਹੀਂ ਬੰਨ੍ਹਿਆ ਜਾ ਸਕਦਾ। ਪਰ ਉਹਦੇ ਕੋਲ ਇਹ ਗੱਲ ਦੀ ਕੋਈ ਵਿਆਖਿਆ ਨਹੀਂ ਸੀ। ਉਹਨੂੰ ਲੱਗਦਾ ਸੀ ਕਿ ਸਾਰੇ ਸੂਬਿਆਂ ਦੇ ਲੋਕ ਬ੍ਰਾਹਮਣਵਾਦ ਨੇ ਨਿਪੀੜੇ ਹੋਏ ਹਨ। ਉਹ ਬਹੁਤਾ ਪੰਜਾਬ ਤੋਂ ਬਾਹਰ ਹੀ ਰਿਹਾ ਸੀ, ਇਸ ਲਈ ਉਹਨੂੰ ਲੱਗਦਾ ਸੀ ਕਿ ਦਲਿਤਾਂ, ਗਰੀਬਾਂ ਅਤੇ ਪਛੜੇ ਕਹੇ ਜਾਂਦੇ ਲੋਕਾਂ ਦੀ ਮੁਕਤੀ ਵੀ ਖਾਲਿਸਤਾਨ ਦਾ ਹਿੱਸਾ ਹੀ ਸੀ। ਉਹ ਇਸ ਗੱਲ ਉੱਤੇ ਬਹੁਤ ਪੱਕਾ ਸੀ ਕਿ ਬ੍ਰਾਹਮਣਵਾਦ ਨੂੰ ਕਮਜ਼ੋਰ ਕੀਤਿਆਂ ਜਾਂ ਮਾਰਿਆਂ ਬਿਨਾਂ ਖਾਲਿਸਤਾਨ ਸਾਕਾਰ ਨਹੀਂ ਹੋ ਸਕਦਾ। ਜਦੋਂ ਬਹਿਸ ਕਿਸੇ ਸਿਰੇ ਨਾ ਲੱਗੀ ਤਾਂ ਕੁਝ ਸਿੰਘ ਉੱਚੀ ਬੋਲਣ ਲੱਗ ਪਏ, ਤਾਂ ਉਸਨੇ ਬਿਨਾਂ ਧੀਰਜ ਛੱਡੇ ਗੱਲ ਮੁਕਾਉਂਦਿਆਂ ਕਿਹਾ ਕਿ ਉੱਥੇ ਜੰਗਲਾਂ ਵਿੱਚ ਲੜ ਰਹੇ ਗਰੀਬ ਆਦੀਵਾਸੀ ਵੀ ਉਹਨੂੰ ਓਨੇ ਹੀ ਪਿਆਰੇ ਹਨ ਜਿੰਨੇ ਕਿ ਪੰਜਾਬ ਦੇ ਸਿੱਖ। ਥੋੜ੍ਹਾਂ ਅਤੇ ਔਖਾਂ ਮਾਰੇ ਲੋਕਾਂ ਵਿੱਚ ਰਹਿ ਕੇ ਉਹਨਾਂ ਲਈ ਲੰਗਰ ਤਿਆਰ ਕਰਨ ਅਤੇ ਉਹਨਾਂ ਦੇ ਬੱਚਿਆਂ ਨੂੰ ਪਿਆਰ ਦੇਣ ਨਾਲ ਮੈਨੂੰ ਖੁਸ਼ੀ ਮਿਲਦੀ ਹੈ। ਮੈਨੂੰ ਲੱਗਦਾ ਹੈ ਕਿ ਮੇਰਾ ਗੁਰੂ ਵੀ ਇਸੇ ਗੱਲ ਵਿੱਚ ਖੁਸ਼ ਹੈ। ਕਥਾ ਸੁਣਾਉਣ ਅਤੇ ਮਹਿਫਲ ਸਜਾਉਣ ਵਿੱਚ ਉਹਨੂੰ ਕੁਦਰਤੀ ਕਲਾ ਹਾਸਲ ਸੀ। ਕੋਈ ਵੀ ਬੰਦਾ ਉਹਦੀ ਸੰਗਤ ਵਿੱਚ ਉਕਤਾਉਂਦਾ ਨਹੀਂ ਸੀ, ਨਾ ਹੀ ਉੱਠ ਕੇ ਜਾਂਦਾ ਸੀ। ਉਹਨੇ ਵਿਆਹ ਨਹੀਂ ਕਰਵਾਇਆ ਸੀ, ਪਰ ਉਹਨੂੰ ਔਰਤਾਂ ਬਾਰੇ ਵੀ ਬਹੁਤ ਜਾਣਕਾਰੀ ਸੀ। ਇੱਕ ਦਿਨ ਇੱਕ ਸਿੰਘ ਨੇ ਕਿਹਾ ਕਿ ਬਾਬਾ, ਤੂੰ ਵਿਆਹ ਕਰਵਾਇਆ ਨਹੀਂ, ਪਰ ਤੈਨੂੰ ਜਾਣਕਾਰੀ ਕਿਵੇਂ ਹੈ? ਉਹਨੇ ਸਹਿਜ ਸੁਭਾਏ ਹੀ ਕਿਹਾ ਕਿ ਉਹਨੂੰ ਦੂਰੋਂ ਵੇਖ ਕੇ ਹੀ ਗੱਲਾਂ ਸਮਝ ਆ ਗਈਆਂ ਹਨ। ਮੈਨੂੰ ਨਹੀਂ ਪਤਾ ਉਹਦੀ ਇਹ ਗੱਲ ਦਾ ਪੂਰਾ ਮਤਲਬ ਕੀ ਸੀ, ਪਰ ਉਹ ਔਰਤਾਂ ਦੇ ਸੁਭਾਅ ਦੀਆਂ ਗਹਿਰਾਈਆਂ ਜਾਣਦਾ ਸੀ। ਕਈ ਵਾਰ ਉਹਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਨਕਸਲੀਆਂ ਨਾਲ ਮਿਲਾਉਂਗਾ, ਉਹ ਤੁਹਾਨੂੰ ਮਿਲ ਕੇ ਬਹੁਤ ਖੁਸ਼ ਹੋਣਗੇ। ਉਹ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਹਨ। ਉਹਨਾਂ ਨੇ ਮੈਨੂੰ ਸਿੱਖੀ ਬਾਰੇ ਕਦੇ ਕੋਈ ਸਵਾਲ ਨਹੀਂ ਕੀਤਾ, ਨਾ ਹੀ ਕੋਈ ਅਜਿਹਾ ਬਚਨ ਕਿਹਾ ਹੈ ਜੋ ਸਿੱਖੀ ਵਿਰੁੱਧ ਹੋਵੇ। ਉਹ ਪੰਜਾਬ ਵਿੱਚ ਨਹੀਂ ਰਿਹਾ ਸੀ, ਇਸ ਕਰਕੇ ਉਹਨੂੰ ਲੱਗਦਾ ਸੀ ਕਿ ਸਿੱਖ ਜਥੇਬੰਦੀਆਂ ਵਿੱਚ ਕਾਮਰੇਡਾਂ ਬਾਰੇ ਜੋ ਵਿਚਾਰ ਹਨ, ਇਹ ਵੀ ਬ੍ਰਾਹਮਣਵਾਦ ਦਾ ਅਸਰ ਹੈ। ਇੱਕ ਪੱਖ ਤੋਂ ਤਾਂ ਉਹ ਸਹੀ ਸੀ ਕਿ ਇਹ ਬ੍ਰਾਹਮਣਵਾਦ ਦਾ ਅਸਰ ਸੀ, ਪਰ ਉਹਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਇਸ ਪੜਾਅ ਉੱਤੇ ਬ੍ਰਾਹਮਣਵਾਦ ਦਾ ਅਸਰ ਸੰਘਰਸ਼ ਨਾਲੋਂ ਪੰਜਾਬ ਦੇ ਕਾਮਰੇਡਾਂ ਉੱਤੇ ਕਿਤੇ ਵਧੇਰੇ ਸੀ। ਉਹਦਾ ਕਹਿਣਾ ਸੀ ਕਿ ਝਾਰਖੰਡ ਦਾ ਇੱਕ ਵੱਡਾ ਨਕਸਲੀ ਆਗੂ ਉਹਦਾ ਸਤਿਕਾਰ ਕਰਦਾ ਹੈ, ਉਸ ਨਾਲ ਜਾ ਕੇ ਅਸੀਂ ਮਿਲ ਸਕਦੇ ਹਾਂ। ਮੈਂ ਕਿਹਾ ਕਿ ਉੱਥੇ ਜਾ ਕੇ ਆਪਾਂ ਮਿਲਾਂਗੇ ਅਤੇ ਆਪਣੀਆਂ ਸਾਂਝਾਂ ਅਤੇ ਲੋੜਾਂ ਵੀ ਪਹਿਚਾਣਾਂਗੇ, ਜਿੰਨਾ ਹੋ ਸਕਿਆ ਇੱਕ ਦੂਜੇ ਦਾ ਸਾਥ ਵੀ ਦਿਆਂਗੇ। ਪਰ ਸਮੇਂ ਦਾ ਰੰਗ ਵੇਖੋ ਕਿ ਇਹ ਉੱਨੀ ਸੌ ਇਕਾਨਵੇਂ ਦੀ ਗੱਲ ਹੈ ਤੇ ਹੁਣ ਦੋ ਹਜ਼ਾਰ ਬਾਈ ਹੈ। ਸਾਡੇ ਹਥਿਆਰਬੰਦ ਸੰਘਰਸ਼ਾਂ ਨੇ ਕੀ ਕੁਝ ਹੰਢਾ ਲਿਆ ਹੈ, ਪਰ ਸਾਡੇ ਦੁਸ਼ਮਣ ਖਿਲਾਫ ਅਸੀਂ ਇਕੱਠੇ ਹੋ ਕੇ ਹਾਲੇ ਤੱਕ ਕੋਈ ਰਣਨੀਤੀ ਨਹੀਂ ਬਣਾ ਸਕੇ। ਉਹਦੇ ਕਹਿਣ ਮੁਤਾਬਕ ਉਸ ਵੇਲੇ ਨਕਸਲੀਆਂ ਕੋਲ ਹਥਿਆਰਾਂ ਦੀ ਬਹੁਤ ਕਮੀ ਸੀ। ਉਹਨਾਂ ਕੋਲ ਅਮੀਰ ਲੋਕਾਂ ਜਾਂ ਪੁਲਿਸ ਤੋਂ ਖੋਹੇ ਹੋਏ ਹਥਿਆਰ ਹੀ ਸਨ ਜਾਂ ਫਿਰ ਦੇਸੀ ਤਰੀਕੇ ਨਾਲ ਬਣਾਏ ਹੋਏ। ਬਰੂਦ ਅਤੇ ਨਵੇਂ ਹਥਿਆਰਾਂ ਦੀ ਉਹਨਾਂ ਨੂੰ ਬਹੁਤ ਜ਼ਰੂਰਤ ਸੀ। ਇਸ ਕਰਕੇ ਮੈਂ ਯੂਪੀ ਵਿੱਚ ਸਿੰਘਾਂ ਕੋਲ ਗਿਆ, ਪਰ ਉਹਨਾਂ ਕੋਲ ਵੀ ਵਾਧੂ ਹਥਿਆਰ ਨਹੀਂ ਸਨ। ਫਿਰ ਉਹਨਾਂ ਨਾਲ ਹੀ ਕਾਫੀ ਚਿਰ ਰਿਹਾ। ਯੂਪੀ ਵਿੱਚ ਦਲਿਤ ਅਤੇ ਗਰੀਬ ਲੋਕਾਂ ਨੂੰ ਸੰਘਰਸ਼ ਨਾਲ ਜੋੜਨ ਦੀ ਕਾਫੀ ਕੋਸ਼ਿਸ਼ ਕੀਤੀ, ਕੁਝ ਕਾਮਯਾਬੀ ਵੀ ਮਿਲੀ, ਪਰ ਇਹ ਦੇਖ ਕੇ ਦੋਵਾਂ ਸੰਘਰਸ਼ਾਂ ਦੀ ਸਾਂਝੀ ਲੋੜ ਹਥਿਆਰ ਹਨ, ਇਸ ਕਰਕੇ ਇਹ ਨਕਸਲੀ ਬੰਦੇ ਨੂੰ ਨਾਲ ਲੈ ਕੇ ਇੱਧਰ ਆਇਆ ਸਾਂ। ਨਕਸਲੀ ਬੰਦਾ ਪੰਜਾਬ ਜਾਂ ਰਾਜਸਥਾਨ ਰਾਹੀਂ ਪਾਕਿਸਤਾਨ ਜਾਣ ਤੋਂ ਝਿਜਕਦਾ ਸੀ ਅਤੇ ਮੈਂ ਕੱਛ ਗੁਜਰਾਤ ਦਾ ਇਲਾਕਾ ਜਾਣਦਾ ਸੀ, ਇਸ ਕਰਕੇ ਇਸ ਰਸਤੇ ਆਏ ਸਾਂ। ਗੁਜਰਾਤ ਰਾਹੀਂ ਜੋ ਸਮਾਨ ਪੰਜਾਬ ਲਈ ਆਇਆ, ਉਹ ਇਸ ਬਾਬੇ ਦੀ ਪਹਿਲ ਕਦਮੀ ਕਰਕੇ ਹੀ ਆਇਆ ਸੀ। ਇਹ ਬਾਬੇ ਦੀ ਖਾਸੀਅਤ ਸੀ ਕਿ ਉਹ ਜਿਸ ਇਲਾਕੇ ਵਿੱਚ ਜਾਂਦਾ ਸੀ, ਉਹੋ ਜਿਹੀ ਬੋਲਚਾਲ ਅਤੇ ਸਲੀਕਾ ਅਪਣਾ ਲੈਂਦਾ ਸੀ। ਉਸ ਵਿੱਚ ਬਹੁਤ ਆਤਮ ਵਿਸ਼ਵਾਸ ਅਤੇ ਠਰਮਾ ਸੀ। ਉਹ ਸਾਡੇ ਨਾਲ ਕੋਈ ਅੱਠ ਦਸ ਮਹੀਨੇ ਰਿਹਾ। ਜਦੋਂ ਮੈਂ ਇੱਧਰ ਆਉਣਾ ਸੀ ਤਾਂ ਉਹਨੂੰ ਨਾਲ ਲੈ ਕੇ ਉਹੀ ਕੱਛ ਦੇ ਰਸਤੇ ਆਇਆ। ਇਹ ਸਫ਼ਰ ਦੀ ਇੱਕ ਅਲੱਗਾ ਕਹਾਣੀ ਹੈ। ਜਦੋਂ ਅਸੀਂ ਕੱਛ ਦੇ ਰਸਤੇ ਇੱਧਰ ਆਏ ਤਾਂ ਸਾਡੇ ਨਾਲ ਉੱਥੋਂ ਦੇ ਦੋ ਬੜੇ ਤਜਰਬੇਕਾਰ ਅਤੇ ਦਲੇਰ ਪੰਧਾਊ ਸਨ, ਦੋ ਊਠਾਂ ਸਮੇਤ ਉਹ ਵੀ ਸਾਡੇ ਨਾਲ ਆਏ। ਊਠਾਂ ਉੱਤੇ ਪਾਣੀ ਦੀਆਂ ਮਸ਼ਕਾਂ ਅਤੇ ਹਥਿਆਰ ਸਨ। ਕਿਸੇ ਕਾਰਨ ਅਸੀਂ ਰਸਤਾ ਖੁੰਝ ਗਏ ਅਤੇ ਸਾਡਾ ਪਾਣੀ ਵੀ ਮੁੱਕ ਗਿਆ। ਬਾਗੀ ਜਾਂ ਤਸਕਰ ਲੋਕੀ ਇਹ ਰਸਤਾ ਨਹੀਂ ਚੁਣਦੇ ਸਨ, ਕਿਉਂਕਿ ਦੋਵਾਂ ਗੱਲਾਂ ਦਾ ਹੀ ਡਰ ਰਹਿੰਦਾ ਹੈ। ਸਾਡਾ ਸਫ਼ਰ ਇੱਕ ਰਾਤ ਦਾ ਸੀ, ਪਰ ਰਸਤਾ ਖੁੰਝਣ ਨਾਲ ਇੱਕ ਦਿਨ ਅਤੇ ਦੋ ਰਾਤਾਂ ਵਿੱਚ ਵੀ ਬਹੁਤ ਮੁਸ਼ਕਲ ਨਾਲ ਪੂਰਾ ਹੋਇਆ। ਪਿਆਸ ਨਾਲ ਅਸੀਂ ਮਰਨ ਕਿਨਾਰੇ ਪਹੁੰਚ ਗਏ ਸਾਂ। ਬਾਬਾ ਘੰਟਿਆਂ ਬੱਧੀ ਕਈ ਦਿਨ ਲਗਾਤਾਰ ਤੁਰ ਸਕਦਾ ਸੀ। ਇਹ ਗੁਣ ਉਹਨੇ ਜੰਗਲਾਂ ਵਿੱਚ ਨਕਸਲੀਆਂ ਨਾਲ ਰਹਿ ਕੇ ਸਿੱਖਿਆ ਸੀ, ਪਰ ਮੈਨੂੰ ਅਜਿਹੇ ਹਾਲਾਤ ਦਾ ਕੋਈ ਤਜਰਬਾ ਨਹੀਂ ਸੀ। ਪੰਧਾਊ ਅਤੇ ਬਾਬਾ ਇਹ ਹਾਲਾਤ ਦੇ ਤਜਰਬੇਕਾਰ ਸਨ। ਸ਼ਾਇਦ ਇਸ ਕਰਕੇ ਹੀ ਅਸੀਂ ਭਟਕਣ ਮਗਰੋਂ ਵੀ ਮੰਜ਼ਿਲ ਤੇ ਪਹੁੰਚ ਗਏ। ਬਾਬਾ ਪਿਆਰਾ ਸਿੰਘ ਦੇ ਇਰਾਦੇ ਅਤੇ ਤਜਰਬੇ ਕਾਰਨ ਅਸੀਂ ਹਥਿਆਰਾਂ ਲਈ ਨਵਾਂ ਰਾਹ ਲੱਭ ਲਿਆ। ਬਾਅਦ ਵਿੱਚ ਕਾਫੀ ਸਮਾਨ ਇੱਧਰ ਦੀ ਵੀ ਆਇਆ। ਜਦ ਤੱਕ ਅਸੀਂ ਆਪਣੇ ਟਿਕਾਣੇ ਪਹੁੰਚ ਕੇ ਆਪਣੇ ਸਿੰਘਾਂ ਨੂੰ ਨਹੀਂ ਮਿਲੇ, ਤਦ ਤੱਕ ਬਾਬਾ ਪਰਛਾਵੇਂ ਵਾਂਗ ਮੇਰੇ ਨਾਲ ਰਿਹਾ। ਜਦੋਂ ਮੈਂ ਪੰਜਾਬ ਆ ਗਿਆ ਤਾਂ ਉਹ ਕਈ ਦਿਨ ਲਾਲ ਸਿੰਘ, ਦਵਿੰਦਰਪਾਲ ਸਿੰਘ ਭੁੱਲਰ ਅਤੇ ਹੋਰ ਸਿੰਘਾਂ ਨਾਲ ਰਿਹਾ। ਬਾਅਦ ਵਿੱਚ ਆਪਣੇ ਕਿਸੇ ਟਿਕਾਣੇ ਉੱਤੇ ਚਲਾ ਗਿਆ। ਉਸ ਤੋਂ ਬਾਅਦ ਸਾਨੂੰ ਕਿਸੇ ਨੂੰ ਨਹੀਂ ਮਿਲਿਆ। ਕੁਝ ਸਮੇਂ ਬਾਅਦ ਸਰਕਾਰ ਨੂੰ ਇਹ ਰਸਤੇ ਦਾ ਵੀ ਪਤਾ ਲੱਗ ਗਿਆ। ਕੁਝ ਬੰਦੇ ਅਤੇ ਅਸਲਾ ਵੀ ਫੜਿਆ ਗਿਆ। ਇਸ ਕਰਕੇ ਸਾਡਾ ਉੱਥੇ ਵੀ ਰਾਬਤਾ ਟੁੱਟ ਗਿਆ। ਹੋ ਸਕਦਾ ਹੈ ਉਹ ਇਸੇ ਤਰ੍ਹਾਂ ਇਹਨਾਂ ਰਸਤਿਆਂ ਤੇ ਚੱਲਦਾ ਗੁਰੂ ਨੂੰ ਪਿਆਰਾ ਹੋ ਗਿਆ ਹੋਵੇ, ਜਾਂ ਉਹ ਕਿਤੇ ਇਕੱਲਾ ਬੈਠਾ ਹੋਵੇ ਤੇ ਹਾਲੇ ਵੀ ਨਕਸਲੀਆਂ ਜਾਂ ਕਿਸੇ ਹੋਰ ਧਿਰ ਨਾਲ ਰਲ ਕੇ ਬਿਪਰ ਸੰਸਕਾਰ ਖਿਲਾਫ ਲੜ ਰਿਹਾ ਹੋਵੇ। ਲਤਾੜਿਆਂ ਅਤੇ ਗਰੀਬਾਂ ਦਾ ਸਾਥ ਦੇਣਾ ਉਹਦੀ ਖੂਬੀ ਸੀ ਅਤੇ ਜ਼ਿੰਦਗੀ ਵੀ। ਪਰਮਾਤਮਾ ਕਰੇ ਉਹ ਇਸੇ ਹਾਲ ਵਿੱਚ ਹੋਵੇ, ਕਿਉਂਕਿ ਇਹ ਉਹਦੀ ਰੂਹ ਦੇ ਨੇੜੇ ਦਾ ਅਮਲ ਸੀ। ਧੰਨਵਾਦ।